Office of the District and Session Judge, Fatehgarh Sahib ਜਿਹੜਾ ਜ਼ਿਲ੍ਹਾ ਹੈ, ਇਸ ਦੇ ਵਿੱਚ ਕਲਰਕ ਦੀਆਂ ਅਸਾਮੀਆਂ ਆਈਆਂ ਨੇ ਜੀ। ਪਹਿਲਾ ਪ੍ਰਸ਼ਨ ਹੁੰਦਾ ਕਿ ਕੀ ਇਹ ਭਰਤੀ ਰੈਗੂਲਰ ਹੈ? ਤਾਂ ਇਹ ਭਰਤੀ ਹੈ ਜੀ ਅਡਹੌਕ ਬੇਸਿਸ ਤੇ, ਅਡਹੌਕ ਬੇਸਿਸ ਤੇ ਭਰਤੀ ਹੈ ਜੀ। 15 ਵੈਕੈਂਸੀਆਂ ਨੇ ਜੀ, 15 ਅਸਾਮੀਆਂ ਨੇ ਕਲਰਕ ਦੀਆਂ। ਲਾਸਟ ਤਰੀਕ ਜਿਹੜੀ ਰਹੇਗੀ, ਉਹ ਅਪਲਾਈ ਕਰਨ ਦੀ ਰਹੇਗੀ ਜੀ 22 ਅਗਸਤ 2025। ਤੁਹਾਡੇ ਕੋਲ 4-5 ਦਿਨ ਦਾ ਸਮਾਂ ਜੇ ਬਾਕੀ ਹੈ। ਸੋ ਦੇਖਦੇ ਹਾਂ ਜੀ ਕੁਆਲੀਫਿਕੇਸ਼ਨ ਕੀ ਹੈ ਅਤੇ ਕਿਹੜੀ-ਕਿਹੜੀ ਕੈਟਾਗਰੀ ਦੇ ਲਈ ਜਿਹੜੀ ਬਾਈਫਰਕੇਸ਼ਨ ਹੈ, ਉਹ ਕਿਵੇਂ ਕੀਤੀ ਗਈ ਹੈ ਅਤੇ ਤੁਸੀਂ ਅਪਲਾਈ ਕਿਵੇਂ ਕਰਨਾ ਹੈ। ਸੋ ਅਡਹੌਕ ਬੇਸਿਸ ਤੇ ਜਿਹੜੀਆਂ 15 ਅਸਾਮੀਆਂ ਨੇ, ਜਨਰਲ ਕੈਟਾਗਰੀ ਦੇ ਲਈ ਤਿੰਨ ਅਸਾਮੀਆਂ ਰਿਜ਼ਰਵ ਨੇ ਜੀ। ਜਨਰਲ ਵੂਮਨ ਦੇ ਲਈ ਇੱਕ ਅਸਾਮੀ ਹੈ। ਜਨਰਲ EWS woman ਦੇ ਲਈ ਇੱਕ ਅਸਾਮੀ ਹੈ। ਐਸਸੀਆਂ ਦੇ ਲਈ ਹੈਗੀਆਂ ਜੀ ਤਿੰਨ ਅਸਾਮੀਆਂ। ਇਸ ਤੋਂ ਬਿਨਾ ਐਸਸੀ ਵੂਮਨ ਦੇ ਲਈ ਜਿਹੜੀਆਂ ਅਸਾਮੀਆਂ ਨੇ, ਉਹ ਦੋ ਰਿਜ਼ਰਵ ਨੇ। ਐਸਸੀ ਐਕਸ ਸਰਵਿਸਮੈਨ ਦੇ ਲਈ ਦੋ ਅਸਾਮੀਆਂ, ਐਕਸ ਸਰਵਿਸਮੈਨ ਦੇ ਲਈ ਇੱਕ ਅਸਾਮੀ, ਸਪੋਰਟਸਮੈਨ ਦੇ ਲਈ ਇੱਕ ਅਸਾਮੀ, ਹੈਂਡੀਕੈਪਡ ਪਰਸਨ ਦੇ ਲਈ ਇੱਕ ਅਸਾਮੀ ਜਿਹੜੀ ਰਿਜ਼ਰਵ ਰੱਖੀ ਗਈ ਹੈ। ਉਹ ਵੀ ਜਿਹੜੀ ਹੈਂਡੀਕੈਪਡ ਵਿੱਚ ਹੈ, deaf and hard of hearing ਦੇ ਲਈ ਇਹ ਅਸਾਮੀ ਰਿਜ਼ਰਵ ਹੈ। ਸੈਲਰੀ ਦੀ ਗੱਲ ਕਰੀਏ ਤਾਂ ਜਿਹੜੀ ਕਹਿੰਦੇ ਜੀ ਕੰਸੋਲੀਡੇਟਡ, ਭਾਵ ਉੱਕਾ ਪੁੱਕਾ ਸੈਲਰੀ ਮਿਲੇਗੀ ਤੁਹਾਨੂੰ। ਲਗਭਗ 29,000 ਦੇ ਕਰੀਬ ਇਹ ਮੰਥਲੀ ਸੈਲਰੀ ਤੁਹਾਡੀ ਰਹੇਗੀ। ਕੁਆਲੀਫਿਕੇਸ਼ਨ ਤੁਹਾਡੀ ਕੀ ਹੋਣ ਵਾਲੀ ਹੈ? ਤਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਜੀ ਕਿਸੇ ਵੀ ਯੂਨੀਵਰਸਿਟੀ ਤੋਂ ਅਤੇ ਇਸ ਦੇ ਨਾਲ ਤੁਸੀਂ ਪੰਜਾਬੀ ਪਾਸ ਹੋਣੇ ਚਾਹੀਦੇ ਹੋ 10ਵੀਂ ਦੇ ਵਿੱਚੋਂ। ਤੁਹਾਨੂੰ ਕੰਪਿਊਟਰ ਦੀ ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਹੈ, ਕੰਪਿਊਟਰ ਆਪਰੇਟ ਕਰ ਲੈਂਦੇ ਹੋਣੇ ਚਾਹੀਦੇ ਹੋ ਤੁਸੀਂ ਅਤੇ ਤੁਹਾਡੀ ਟਾਈਪਿੰਗ ਦੀ ਸਪੀਡ ਜਿਹੜੀ 30 ਵਰਡ ਪਰ ਮਿੰਟ ਦੀ ਹੋਣੀ ਚਾਹੀਦੀ ਹੈ। ਇੱਥੇ ਇਹਨਾਂ ਨੇ ਕੰਪਿਊਟਰ ਦਾ ਸਰਟੀਫਿਕੇਟ ਨਹੀਂ ਲਿਖਿਆ, ਭਾਵ ਤੁਸੀਂ ਸਿੰਪਲ ਗ੍ਰੈਜੂਏਸ਼ਨ ਹੋ ਤਾਂ ਵੀ ਤੁਸੀਂ ਇਸ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ, ਬਸ਼ਰਤੇ ਕਿ ਤੁਹਾਨੂੰ ਟਾਈਪਿੰਗ ਆਉਣੀ ਜ਼ਰੂਰੀ ਹੈ। ਉਮਰ ਹੈ ਜੀ 18 ਸਾਲ ਤੋਂ ਲੈ ਕੇ 37 ਸਾਲ ਦੇ ਦਰਮਿਆਨ ਜਿਹੜੇ ਜਿਹੜੇ ਉਮੀਦਵਾਰ ਨੇ 1/8/2025 ਤੱਕ, ਉਹ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ। ਜਿਹੜੀਆਂ ਰਿਜ਼ਰਵ ਕੈਟਾਗਰੀਜ਼ ਨੇ, ਉਹਨਾਂ ਦੇ ਜੀ ਲਈ ਏਜ ਰਿਲੈਕਸੇਸ਼ਨ ਹੈ ਜਿਹੜੀ, ਉਹ ਐਜ਼ ਪਰ ਜਿਹੜੀ ਆਨਰੇਬਲ ਹਾਈ ਕੋਰਟ ਹੈ, ਗਵਰਨਮੈਂਟ ਆਫ ਪੰਜਾਬ, ਉਸ ਦੇ ਅਕੋਰਡਿੰਗ ਜਿਹੜੀ ਤੁਹਾਨੂੰ ਛੋਟ ਦਿੱਤੀ ਜਾਵੇਗੀ, ਉਹ ਇਸ ਵਿੱਚ ਵੀ ਮਿਲੇਗੀ। ਹੁਣ ਗੱਲ ਕਰੀਏ ਜੀ ਇਹਨਾਂ ਅਸਾਮੀਆਂ ਨੂੰ ਭਰਿਆ ਕਿਹੜੇ ਪ੍ਰੋਸੈਸ ਦੇ ਰਾਹੀਂ ਜਾਵੇਗਾ।
ਤਾਂ ਇਹਨਾਂ ਅਸਾਮੀਆਂ ਦੇ ਲਈ ਹੋਵੇਗਾ ਜੀ ਤੁਹਾਡਾ ਇੱਕ ਰਿਟਨ ਐਗਜ਼ਾਮੀਨੇਸ਼ਨ, ਆਬਜੈਕਟਿਵ ਟਾਈਪ ਤੁਹਾਡਾ ਇੱਕ ਪੇਪਰ ਹੋਵੇਗਾ, ਜਿਸ ਵਿੱਚ ਇਹਨਾਂ ਨੇ ਸਿਲੇਬਸ ਵੀ ਨਾਲ ਹੀ ਮੈਂਸ਼ਨ ਕੀਤਾ ਹੋਇਆ ਹੈ। 1 ਘੰਟੇ ਦਾ ਸਮਾਂ ਹੋਵੇਗਾ। General awareness of graduation level ਹੋਣਗੇ ਤੁਹਾਡੇ 50 ਨੰਬਰ ਦੇ। ਇਹਨਾਂ ਦੇ ਵਿੱਚੋਂ ਤੁਹਾਡਾ 40% ਮਾਰਕਸ ਲੈਣੇ ਜ਼ਰੂਰੀ ਨੇ। ਜੇਕਰ ਤੁਹਾਡੇ 40% ਮਾਰਕਸ ਨਹੀਂ ਆਉਂਦੇ ਤਾਂ ਤੁਸੀਂ ਅਗਲੇ ਪ੍ਰੋਸੈਸ ਦੇ ਲਈ ਕੰਸੀਡਰ ਨਹੀਂ ਕੀਤੇ ਜਾਵੋਗੇ। ਕਹਿੰਦੇ ਜੀ 45 ਕੈਂਡੀਡੇਟ ਨੂੰ ਐਜ਼ ਪਰ ਮੈਰਿਟ, ਭਾਵ 3 ਗੁਣਾ ਕੈਂਡੀਡੇਟ ਜਿਹੜੇ ਮੈਰਿਟ ਵਿੱਚ ਰਹਿਣਗੇ, ਉਹਨਾਂ ਨੂੰ ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਦੇ ਲਈ ਬੁਲਾਇਆ ਜਾਵੇਗਾ। ਟੈਸਟ ਵਿੱਚ ਤੁਹਾਡੇ ਤੋਂ ਸਪਰੈੱਡਸ਼ੀਟ ਵਗੈਰਾ ਦਾ ਵੀ ਟੈਸਟ ਲਿਆ ਜਾਵੇਗਾ ਅਤੇ ਉਸ ਤੋਂ ਬਿਨਾਂ ਤੁਹਾਡੇ ਕੋਲੋਂ ਕੰਪਿਊਟਰ ਟਾਈਪਿੰਗ ਟੈਸਟ ਲਏ ਜਾਵੇਗੇ, ਸਿਰਫ ਇੰਗਲਿਸ਼ ਦੇ ਵਿੱਚ। ਇੱਥੇ ਪੰਜਾਬੀ ਟਾਈਪਿੰਗ ਟੈਸਟ ਨਹੀਂ ਹੈ, ਸਿਰਫ ਕਿਹੜੀ ਹੈ ਜੀ? ਇੰਗਲਿਸ਼ ਟਾਈਪਿੰਗ ਟੈਸਟ ਤੁਹਾਡੀ ਹੋਵੇਗੀ। ਇਹ ਪਾਰਟ 2 ਰਹੇਗਾ ਅਤੇ ਜਿਹੜੇ ਕੁਆਲੀਫਾਈ ਕਰ ਜਾਣਗੇ, ਉਹਨਾਂ ਨੂੰ ਮੈਰਿਟ ਦੇ ਬਿਹਾਫ ਤੇ ਜਿਹੜੀ ਹੈ ਸਿਲੈਕਸ਼ਨ ਦਿੱਤੀ ਜਾਵੇਗੀ। ਕਹਿੰਦੇ ਜੀ 22/8/2025 ਤੋਂ ਬਾਅਦ ਕਿਸੇ ਵੀ ਪ੍ਰਕਾਰ ਦਾ ਫਾਰਮ 5 ਵਜੇ ਤੋਂ ਬਾਅਦ ਵਿਚਾਰਿਆ ਨਹੀਂ ਜਾਵੇਗਾ। ਫਾਰਮ ਕਿਵੇਂ ਭੇਜਣਾ ਹੈ, ਕੀ ਫਾਰਮ ਆਨਲਾਈਨ ਭਰਨਾ ਹੈ ਜਾਂ ਆਫਲਾਈਨ? ਤਾਂ ਇਹ ਤੁਹਾਨੂੰ ਫਾਰਮ ਮੈਂ ਦਿਖਾ ਰਿਹਾ ਹਾਂ, ਇਹ ਫਾਰਮ ਹੈ ਜੀ। ਇਹਦਾ ਪ੍ਰਿੰਟ ਕੱਢ ਕੇ ਤੁਸੀਂ ਜਿਹੜਾ ਆਫਲਾਈਨ, ਭਾਵ ਪੋਸਟ ਦੇ ਰਾਹੀਂ ਸਪੀਡ ਪੋਸਟ ਕਰ ਦਿਓ, ਬਾਏ ਹੈਂਡ ਫੜਾਇਓ। ਇਹ ਨਿੱਕਾ ਜਿਹਾ ਪਰਫਾਰਮਾ ਹੈ। ਇਹ ਫਾਰਮ ਤੁਸੀਂ ਭਰ ਕੇ ਫਤਿਹਗੜ੍ਹ ਸਾਹਿਬ ਜਿਹੜਾ ਡਿਸਟ੍ਰਿਕਟ ਆਫਿਸ ਹੈ, ਉੱਥੇ ਤੁਸੀਂ ਇਹ ਆਪਣਾ ਜਮ੍ਹਾਂ ਕਰਵਾ ਕੇ ਆਉਣਾ ਹੈ। ਇਸ ਦੀ ਕੋਈ ਵੀ ਫੀਸ ਨਹੀਂ ਹੈ, ਸਿਰਫ ਤੁਸੀਂ ਆਪਣਾ ਫਾਰਮ ਹੀ ਜਮ੍ਹਾਂ ਕਰਵਾਉਣਾ ਹੈ। ਇਸ ਤੋਂ ਬਾਅਦ ਲਿਸਟ ਪਾਉਣਗੇ ਕਿਹੜੇ ਕੈਂਡੀਡੇਟ ਐਲੀਜੀਬਲ ਨੇ ਅਤੇ ਤੁਹਾਨੂੰ ਇਹਨਾਂ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਉਹਦੇ ਉੱਪਰ ਹੀ ਅਗਲੀ ਜਿਹੜੀਆਂ ਡੇਟਾਂ, ਤੁਹਾਨੂੰ ਪੇਪਰ ਦੀ ਕਿਹੜੀ ਡੇਟ ਹੈ, ਟਾਈਪਿੰਗ ਟੈਸਟ ਦੀ ਕਿਹੜੀ ਡੇਟ ਹੈ, ਉਹ ਦੇਖਣ ਨੂੰ ਮਿਲ ਜਾਣਗੀਆਂ। ਇਹ PDF ਦਾ ਲਿੰਕ, ਅਫੀਸ਼ੀਅਲ ਵੈਬਸਾਈਟ ਦਾ ਲਿੰਕ ਤੁਹਾਨੂੰ ਮੈਂ ਕਮੈਂਟ ਬਾਕਸ ਵਿੱਚ ਦੇਵਾਂਗਾ। ਤੁਸੀਂ ਉੱਥੋਂ ਕਮੈਂਟ ਵਿੱਚੋਂ ਲਿੰਕ ਦੇ ਉੱਪਰ ਕਲਿੱਕ ਕਰਕੇ ਆਪਣਾ ਪਰਫਾਰਮਾ ਕੱਢ ਕੇ ਇਹ 22 ਅਗਸਤ ਤੋਂ ਪਹਿਲਾਂ ਪਹਿਲਾਂ ਜਮ੍ਹਾਂ ਕਰਵਾ ਸਕਦੇ ਹੋ। ਸੋ ਜਿਹੜੇ ਕੈਂਡੀਡੇਟ ਬੇਰੁਜ਼ਗਾਰ ਨੇ ਅਤੇ ਛੋਟੀ ਮੋਟੀ ਨੌਕਰੀ ਦੀ ਭਾਲ ਵਿੱਚ ਨੇ, ਤਾਂ ਉਹ ਇਹ ਅਸਾਮੀਆਂ ਦੇ ਲਈ ਅਪਲਾਈ ਕਰ ਸਕਦੇ ਨੇ, ਕਿਉਂਕਿ ਇੱਕ ਟੈਂਪਰੇਰੀ ਬੇਸ 'ਤੇ ਤੁਹਾਨੂੰ 6-7 ਮਹੀਨੇ ਦੇ ਲਈ ਜਾਂ ਇਹ ਐਕਸਟੈਂਡ ਵੀ ਕੀਤਾ ਜਾ ਸਕਦਾ ਸਾਲ ਦੇ ਲਈ, 2 ਸਾਲ ਦੇ ਲਈ, ਤਾਂ ਇਹ ਤੁਹਾਨੂੰ ਇੱਕ ਵਧੀਆ ਮੌਕਾ ਤੁਹਾਡੇ ਲਈ ਬਣ ਸਕਦਾ ਹੈ। ਸੈਲਰੀ ਵਧੀਆ ਹੈ, 30,000 ਦੇ ਕਰੀਬ ਲਗਭਗ ਤਨਖਾਹ ਤੁਹਾਨੂੰ ਮਿਲੇਗੀ। ਤੇ ਪੱਕੇ ਹੋਣ ਦੇ ਜੇਕਰ ਗੱਲ ਕਰੀਏ ਤਾਂ ਪੱਕੇ ਹੋਣ ਦੇ ਚਾਂਸ ਸਿੱਧੇ ਤੌਰ ਤੇ ਇਸ ਤਰ੍ਹਾਂ ਨਹੀਂ ਰਹਿਣਗੇ। ਜਦੋਂ ਪੱਕੀਆਂ ਅਸਾਮੀਆਂ ਨਿਕਲਣਗੀਆਂ ਤਾਂ ਤੁਹਾਨੂੰ ਉਹਨਾਂ ਦੇ ਵਿੱਚ ਵੀ ਵੱਖਰੇ ਤੌਰ ਤੇ ਅਪਲਾਈ ਕਰਕੇ ਕੰਪੀਟੀਸ਼ਨ ਲੜਨਾ ਪੈਣਾ ਹੈ। ਇਹ ਸਿਰਫ ਤੁਹਾਡਾ ਟੈਂਪਰੇਰੀ ਬੇਸ ਦੇ ਉੱਪਰ ਐਕਸਪੀਰੀਅੰਸ ਇਕੱਠਾ ਕਰਨ ਦੇ ਲਈ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਸੋ ਧੰਨਵਾਦ ਜੀ।